ਨਮਸਕਾਰ, ਤੁਸੀਂ ਵੇਖ ਰਹੇ ਹੋ indian tv news punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਮੈਂ ਬਲਦੇਵ ਹਾਂ ਜੱਟਪੁਰੀ, ਤੁਸੀਂ ਵੇਖ ਰਹੇ ਹੋ indian tv news punjab. ਅੱਜ ਅਸੀਂ ਪਹੁੰਚੇ ਹਾਂ G N E ਕਾਲਜ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਦਸਤਾਰ ਮੁਕਾਬਲੇ ਕਰਵਾਏ ਜਾ ਰਹੇ ਹਨ ਅਤੇ ਫਿਲਮ ਧਾਰਮਿਕ ਜੋ ਜਸਵੀਰ ਸਿੰਘ ਸੀਰਾ ਜੀ ਵੱਲੋਂ ਬਣਾਈ ਜਾ ਰਹੀ ਹੈ, ਉਸ ਲਈ ਬੱਚਿਆਂ ਤੋਂ ਆਡੀਸ਼ਨ ਵੀ ਲਿਆ ਜਾ ਰਿਹਾ ਹੈ।
ਠੀਕ ਹੈ ਜੀ, ਸਟਾਰਟ ਕਰੋ।
ਸਾਰਿਆਂ ਨੂੰ ਵਿੱਚ ਲਾ ਲਿਓ। ਹੋ ਗਏ ਜੀ। ਆ ਪਲੀਜ਼ ਇੱਕ ਵਾਰੀ ਵੀਡੀਓ ਬਣਾ ਲਓ। ਵੀਡੀਓ ਬਣਾ ਕੇ ਬਾਕੀ ਸਾਰੇ ਪਰੇ ਹੋ ਜਾਓ, ਸਿਰਫ ਕੋਚ ਸਾਹਿਬਾਨ ਹੀ ਰਹਿਣਗੇ। ਮੈਂ ਜਿਹਦਾ ਜਿਹਦਾ ਨਾਂ ਅਨਾਉਂਸ ਕਰੂੰਗਾ। ਪਲੀਜ਼ ਵੀਡੀਓ ਬਣਾ ਕੇ ਬਾਕੀ ਸਾਰੇ ਬਾਹਰ ਆ ਜਾਓ। ਮੇਰੀ ਬੇਨਤੀ ਹੈ ਬੇਨਤੀ ਹੈ ਜੀ, ਜਿੰਨੇ ਵੀ ਵਲੰਟੀਅਰ ਨੇ ਉਹ ਬਾਹਰ ਆਉਣਗੇ। ਜੱਜਮੈਂਟ ਦੀ ਸੇਵਾ ਸੁਖਚੈਨ ਸਿੰਘ ਜੀ ਭੈਣੀ, ਜੋ ਸਾਡੇ ਇੰਟਰਨੈਸ਼ਨਲ ਕੋਚ ਨੇ, ਜਿੱਥੇ ਪੰਜਾਬ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ, ਇੰਡੀਆ 'ਚ ਸੇਵਾਵਾਂ ਨਿਭਾਉਂਦੇ ਨੇ, ਉੱਥੇ ਹੀ ਇਹ
ਕਿਉਂਕਿ ਉਹਨਾਂ ਦੇ ਬਚਨ ਹਮੇਸ਼ਾ ਹੀ ਵਿਦਿਆਰਥੀਆਂ ਦੇ ਲਈ, ਸਾਡੇ ਲਈ ਵੀ ਬਹੁਤ ਮੋਟੀਵੇਸ਼ਨਲ ਹੁੰਦੇ ਨੇ। ਅਸੀਂ ਹਮੇਸ਼ਾ ਉਡੀਕ ਕਰਦੇ ਹੁੰਦੇ ਹਾਂ ਕਿ ਅਸੀਂ ਉਹਨਾਂ ਨਾਲ ਗੱਲਬਾਤ ਕਰੀਏ। ਸਰਦਾਰ ਗੁਰਚਰਨ ਸਿੰਘ ਜੀ ਗਰੇਵਾਲ।
ਜੇ ਯਾਰ ਮੈਨੂੰ ਚੰਗਾ ਲੱਗੇ ਤੇ ਬਹਿ ਜਾਈਏ, ਮੈਨੂੰ ਲੱਗਦਾ ਚੰਗਾ ਲੱਗੂ ਹਨਾ, ਜਿਹੜੇ ਖੜੇ ਬਹਿ ਜਾਓ। ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ ਦੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ ਡਾਕਟਰ ਸਹਿਜਪਾਲ ਸਿੰਘ ਜੀ, ਪ੍ਰੋਫੈਸਰ ਸਾਹਿਬਾਨ, ਇਸ ਪ੍ਰੋਗਰਾਮ ਦੇ ਪ੍ਰਬੰਧਕ ਆਯੋਜਕ ਸਾਡੇ ਇਸ ਕਾਲਜ ਦੇ ਸਤਿਕਾਰ ਪ੍ਰੋਫੈਸਰ ਸਾਹਿਬਾਨ ਔਰ ਮੇਰਾ ਛੋਟਾ ਵੀਰ ਮਨਦੀਪ ਸਿੰਘ ਜੀ, ਜਿਹੜੇ ਕਿ ਵਿਰਸਾ ਸੰਭਾਲ ਸਰਦਾਰੀ ਲਹਿਰ ਨਾਮ ਦੀ ਸੰਸਥਾ ਨਾਲ ਕੌਮ ਦੀ ਵੱਡੀ ਸੇਵਾ ਨਿਭਾ ਰਹੇ ਨੇ। ਆਪ ਸਭ ਪਾਰਟਿਸਪੈਂਟ ਇੱਥੇ ਪਹੁੰਚੇ ਹੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਸ਼ਣ ਨਹੀਂ ਕਰਨਾ ਕਿਉਂਕਿ ਤੁਹਾਨੂੰ ਕਾਫੀ ਟਾਈਮ ਹੋ ਗਿਆ ਤੇ ਉਹ ਟਾਈਮ ਦੇ ਵਿੱਚ ਬ੍ਰੇਕ ਵੀ ਨਹੀਂ ਪਾਉਣੀ। ਇੱਕ ਆਪਾਂ ਗੱਲਾਂ ਕਰਨੀਆਂ ਦੋ ਕੁ। ਇੱਕ ਛੋਟਾ ਜਿਹਾ ਲਾਂਭਾ ਵਾ, ਦੇ ਦਿਆਂ ਦੇ ਦਿਆਂ ਥੋੜਾ ਜਿਹਾ ਰੁਕ ਜਾਣਾ। ਇੱਕ ਨਾ ਕਹਾਵਤ ਹੁੰਦੀ ਆ ਖਾਲੀ ਥਾਂ ਭਰਨ ਦੀ, ਤੇ ਉਹ ਖਾਲੀ ਥਾਂ ਭਰਨੀ ਹੈ ਤੁਸੀਂ ਬੋਲ ਕੇ ਮੈਨੂੰ ਦੱਸਣਾ। ਕਹਿੰਦੇ ਸ਼ੇਰਾਂ ਦੇ ਅੱਗੇ ਖਾਲੀ ਥਾਂ
ਪੁੱਤ ਸ਼ੇਰ, ਸ਼ੇਰਾਂ ਦੇ ਪੁੱਤ ਸ਼ੇਰ ਹੁੰਦੇ ਆ।
ਕੀ ਆ? ਹੈਂ? ਹਾਂ ਹਾਂ, ਬੋਲੋ ਬੋਲੋ।
ਸ਼ੇਰਾਂ ਦੇ ਪੁੱਤ ਸ਼ੇਰ ਹੁੰਦੇ,
ਸ਼ੇਰਾਂ ਦੇ ਨਹੀਂ ਨਹੀਂ। ਹੋਰ ਦੱਸੋ ਯਾਰ, ਸ਼ੇਰਾਂ ਦੇ ਬੱਕਰੀਆਂ ਦਾ ਕੀ ਹੁੰਦਾ? ਸ਼ੇਰਾਂ ਦੇ ਸ਼ੇਰਾਂ ਦੇ ਝੁੰਡ ਨਹੀਂ ਹੁੰਦੇ। ਹੁਣ ਮੈਂ ਬੋਲੂੰਗਾ ਸ਼ੇਰਾਂ ਦੇ, ਤੁਸੀਂ ਕਹੋਗੇ ਝੁੰਡ ਨਹੀਂ ਹੁੰਦੇ। ਸ਼ੇਰਾਂ ਦੇ ਹਾਂ, ਗੱਲ ਆਹ ਕਰਨੀ ਹੈ।
ਝੁੰਡ ਨਹੀਂ ਹੁੰਦੇ।
ਮੇਰਾ ਲਾਂਭਾ ਇਹਦੇ ਵਿੱਚ ਹੀ ਆ ਗਿਆ, ਤੁਸੀਂ ਸਮਝ ਗਏ ਹੋਵੋਗੇ। ਬੜਾ ਸੋਹਣਾ ਹਾਲ ਹੈ, ਪ੍ਰਿੰਸੀਪਲ ਸਾਹਿਬ ਨੇ ਤੁਹਾਨੂੰ ਸਹਿਯੋਗ ਦਿੱਤਾ। ਮੈਂ ਮੈਂ ਅੱਗੇ ਵੀ ਗੱਲ ਕਰਦਾ ਹੁੰਦਾ, ਮੈਂ ਬਾਰ-ਬਾਰ ਇਸ ਕਰਕੇ ਕਰਦਾ ਕਿ ਮੈਨੂੰ ਉਸ ਦਾ ਆਨੰਦ ਆਉਂਦਾ ਕਿ ਮੈਂ ਵੀ ਮੇਰਾ ਮਨ ਦਾ ਸੁਪਨਾ ਸੀ। ਉਦੋਂ ਕਾਲਜ ਐਡਮਿਸ਼ਨ ਲੈਣਾ ਬਹੁਤ ਔਖਾ ਸੀ। ਜਿਹੋ ਜਿਹਾ ਅਮਰੀਕਾ ਕੈਨੇਡਾ ਦਾ ਵੀਜ਼ਾ ਲੱਗ ਗਿਆ, ਜਿਹੋ ਜਿਹਾ ਇੰਜੀਨੀਅਰਿੰਗ ਕਾਲਜ 'ਚ ਐਡਮਿਸ਼ਨ ਲੈ ਲਈ। ਬਿਆਸੀਆਂ ਦੀ ਤਰਾਸੀਆਂ ਦੀ ਗੱਲ ਹੈ, ਮੈਂ ਲੈ ਲਈ ਕਿਵੇਂ ਮਰਜ਼ੀ ਲੈ ਲਈ। ਤੇ ਉਦੋਂ ਦੇ ਕੀ ਹਾਲਾਤ ਸੀ, ਮੈਂ ਤੁਹਾਨੂੰ ਹਾਲਾਤ ਦੱਸਦਾ। ਆਪਾਂ ਦੇਖਦੇ ਨਾ ਕਈ ਵਾਰੀ ਤੁਹਾਡੇ ਕੋਲ ਵੀਡੀਓ ਆਉਂਦੀਆਂ, ਇਹ ਅੱਜ ਤੋਂ ਪੰਜਾਹ ਸਾਲ ਪੁਰਾਣੀ ਵੀਡੀਓ, ਆਹ ਸ਼ਹਿਰ ਦੀ ਪੁਰਾਣੀ ਵੀਡੀਓ, ਲੁਧਿਆਣੇ ਦੀ ਘੰਟਾ ਘਰ ਦੀ ਪੁਰਾਣੀ ਵੀਡੀਓ।
ਇਸ ਤਰ੍ਹਾਂ ਦੀ ਇੱਕ ਮੈਂ ਤੁਹਾਨੂੰ ਵੀਡੀਓ ਮੈਂ ਮਹਿਸੂਸ ਕਰਾ ਰਿਹਾ ਕਿ ਲੁਧਿਆਣੇ ਦੇ ਵਿੱਚ ਆਮ ਤੌਰ ਤੇ ਅੱਜ ਕੱਲ੍ਹ ਤੁਹਾਡੇ ਕੋਲ ਗੱਡੀਆਂ ਆ ਗਈਆਂ, ਸਭ ਕੁਝ ਹੋ ਗਿਆ, ਤੇ ਬੱਸਾਂ ਰਾਹੀਂ ਆਉਂਦੇ ਹੁੰਦੇ ਸੀ, ਅਸੀਂ ਵੀ ਆਉਂਦੇ ਹੁੰਦੇ ਸੀ ਵੱਡੀ ਗਿਣਤੀ ਵਿੱਚ ਨੌਜਵਾਨ, ਤੇ ਉਹਨਾਂ ਦਾ ਜਿਹੜਾ ਜਿਹੜਾ ਚਾਲ ਢਾਲ ਤੇ ਦਸਤਾਰ ਸੀ ਉਹ ਦੱਸ ਦਿੰਦੀ ਸੀ ਕਿ ਇਹ G N E ਕਾਲਜ ਦਾ। ਇਹ ਵੀ ਗੱਲ ਯਾਦ ਹੈ, ਕਾਲਜ ਬਹੁਤ ਵੱਡਾ ਤੇ ਕਿਸੇ ਦਾ ਮਸਲਾ ਬਣ ਜਾਣਾ, ਚਾਹੇ ਚੌੜੇ ਬਾਜ਼ਾਰ 'ਚ ਬਣ ਗਿਆ, ਅੱਗੇ ਤਾਂ ਚੌੜਾ ਬਾਜ਼ਾਰ ਹੁੰਦਾ ਸੀ, ਅੱਜ ਕੱਲ੍ਹ ਤਾਂ ਮਾਲ ਬਣ ਗਏ, ਚੌੜੇ ਬਾਜ਼ਾਰ 'ਚ ਬਣ ਗਿਆ, ਕਿਸੇ ਬੱਸ ਸਟੈਂਡ ਤੇ ਬਣ ਗਿਆ ਜਾਂ ਕਿਤੇ ਹੋਰ ਬਣ ਗਿਆ, ਤਾਂ ਉੱਥੇ ਜਦੋਂ ਕਿਸੇ ਦਾ ਮਸਲਾ ਬਣ ਜਾਂਦਾ ਸੀ ਤੇ ਉਹਦੀ ਪੱਗ ਦੀ ਪਛਾਣ ਹੁੰਦੀ ਸੀ ਕਿ ਇਹ G N E ਕਾਲਜ ਦਾ ਵਿਦਿਆਰਥੀ ਆ, ਇਹਦਾ ਮਸਲਾ ਬਣ ਗਿਆ, ਸਾਰੇ ਜਾਣੇ ਇਕੱਠੇ ਹੋ ਕੇ ਉਹਦੇ ਨਾਲ ਚੱਲ ਜਾਓ। ਇਹ ਤੁਹਾਡੀ ਇਸ ਕਾਲਜ ਦੀ ਦਸਤਾਰ ਦੀ ਪਛਾਣ ਸੀ। ਮਹਿਸੂਸ ਕਰਦੇ ਹੋ? ਸੋ ਇਸ ਕਰਕੇ ਅੱਜ ਦਾ ਜਿਹੜਾ ਇਹ ਤੁਹਾਡਾ ਪ੍ਰੋਗਰਾਮ ਹੈ ਨਾ, ਮੈਂ ਚਾਹੁੰਦਾ ਸੀਗਾ ਕਿ ਕਿਉਂਕਿ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਸਿੱਖ ਕੋਟਾ ਬਹੁਤ ਭਰਮਾਰ ਹੈ। ਦੁਨੀਆ ਦੇ ਵੱਖਰੇ ਵੱਖਰੇ ਕੋਨੇ ਵਿੱਚ ਇਸ ਕਾਲਜ ਦੇ ਵਿਦਿਆਰਥੀ ਦਸਤਾਰਧਾਰੀ ਦੁਨੀਆ ਦੇ ਅੰਦਰ ਬੜਾ ਵੱਡਾ ਨਾਮ ਕਮਾ ਰਹੇ ਨੇ। ਤੁਸੀਂ ਤਾਂ ਹਾਲੇ ਅੱਗੇ ਜਾਣਾ ਹੈ, ਪਰ ਜਿਹੜੇ ਅੱਗੇ ਚਲੇ ਗਏ, ਜਿਹੜੇ ਕੋਈ ਤੁਹਾਡੇ ਕੈਨੇਡਾ, ਅਮਰੀਕਾ ਚ ਜਾਂ ਹਿੰਦੁਸਤਾਨ ਦੀਆਂ ਕੋਈ ਬਿਜਲੀ ਬੋਰਡ ਆ, ਕੋਈ ਐਲ ਐਨ ਟੀ ਆ ਜਾਂ ਹੋਰ ਵੀ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਆ, ਉਹਨਾਂ ਦੇ ਵਿੱਚ ਜੇ ਤੁਸੀਂ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦਾ ਨਾਂ ਲਓਗੇ ਤੇ ਤੁਹਾਡੇ ਇਸ ਕਾਲਜ ਦਾ ਅਲੂਮਨਾਈ ਉੱਥੇ ਦਸਤਾਰ ਬੰਨ੍ਹ ਕੇ ਬੜੀ ਚੰਗੀ ਪੋਜੀਸ਼ਨ ਤੇ ਹੋਊਗਾ। ਇਹ ਇਸ ਕਾਲਜ ਦੀ ਦੇਣ ਹੈ। ਸੋ ਮੈਂ ਤੁਹਾਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਸਾਡੇ ਅੰਦਰ ਇੱਕ ਅੰਦਰ ਇੱਕ ਆਪਣੀ ਪਛਾਣ ਦੀ ਸਪਿਰਿਟ ਤਾਂ ਹੋਣੀ ਚਾਹੀਦੀ ਆ ਵੀ ਸਾਡੀ ਪਛਾਣ ਕੀ ਆ। ਇਸ ਪਛਾਣ ਨੇ ਬਹੁਤ ਬਹੁਤ ਵੱਡਾ ਤੁਹਾਨੂੰ ਮਾਣ ਦਿੱਤਾ। ਦਸਤਾਰ ਦੀ ਲੜਾਈ ਬੜੀ ਵੱਡੀ ਆ। ਅਨੰਦਪੁਰ ਸਾਹਿਬ ਲੜਾਈ ਕਿਉਂ ਹੋਈ? ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਇਹ ਗੱਲ ਸੋਚਣ ਵਾਲੀ ਆ, ਕਿਉਂਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਪੁਰਬ ਹੈ ਉਹ ਆਪਾਂ ਮਨਾ ਰਹੇ ਹਾਂ, ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਵਸਾਇਆ ਤੇ ਉੱਥੋਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਨੌ ਸਾਲ ਦੇ ਸੀਗੇ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਕੋਲੇ ਆਹ ਜਿਹੜੇ ਕਸ਼ਮੀਰ ਦਾ ਰੌਲਾ ਚੱਲਦਾ, ਉੱਥੋਂ ਦੇ ਕਸ਼ਮੀਰੀ ਪੰਡਤ ਆਏ, ਉਹਨਾਂ ਨੇ ਕਿਹਾ ਕਿ ਜਬਰੀ ਸਾਡਾ ਜਨੇਊ ਲਾਹਿਆ ਜਾਂਦਾ। ਤਾਂ ਨੌ ਸਾਲ ਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਕਿ ਤੁਹਾਡੇ ਤੋਂ ਵੱਡਾ ਇਹਨਾਂ ਦੀ ਬਾਂਹ ਫੜਨ ਵਾਲਾ ਅੱਜ ਦੁਨੀਆ ਤੇ ਕੋਈ ਨਹੀਂ, ਤੇ ਇੱਕ ਵਿਲੱਖਣ ਦੁਨੀਆ ਦੇ ਅੰਦਰ ਇੱਕ ਐਸੀ ਸ਼ਹਾਦਤ ਦਿੱਤੀ ਜਿਹਦਾ ਮੁਕਾਬਲਾ ਅੱਜ ਤੱਕ ਨਹੀਂ ਹੈ ਤੇ ਨਹੀਂ ਹੋਏਗਾ।
ਉਹ ਮੈਂ ਤਾਂ ਜ਼ਿਕਰ ਕਰਦਾ ਕਿ ਲੜਾਈ ਕੀ ਸੀ, ਔਰੰਗਜ਼ੇਬ ਨਾਲ ਲੜਾਈ ਕੀ ਸੀ। ਇੱਕ ਇਹ ਵੀ ਵੱਖਰੀ ਗੱਲ ਮੈਂ ਦੱਸ ਰਿਹਾ ਤੁਹਾਨੂੰ ਕਿ ਬਾਈ ਧਾਰ ਦੇ ਰਾਜੇ, ਕਦੇ ਹਿਸਟਰੀ ਜ਼ਰੂਰ ਦੇਖਿਆ ਕਰੋ ਕਿ ਬਾਈ ਧਾਰ ਦੇ ਰਾਜੇ ਅਨੰਦਪੁਰ ਦੀਆਂ ਪਹਾੜੀਆਂ ਦੇ ਰਾਜ ਕਰਦੇ ਸੀ। ਤੇ ਹਿਸਟਰੀ ਇਹ ਵੀ ਦੱਸਦੀ ਆ ਕਿ ਉਹ
ਇਹਨਾਂ ਜੇਤੂ ਵਿਦਿਆਰਥੀਆਂ ਨੂੰ ਨਗਦ ਇਨਾਮ, ਦਸਤਾਰ ਤੇ ਸਨਮਾਨ ਚਿੰਨ੍ਹ, ਥਰਡ ਪ੍ਰਾਈਜ਼ ਨਹੀਂ, ਡਿਪਲੋਮਾ ਜੀ। ਸੋ ਡਿਪਲੋਮਾ ਕੈਟਾਗਰੀ ਦੇ ਤੀਜੇ ਨੰਬਰ ਤੇ ਰਹਿਣ ਵਾਲਾ ਵਿਦਿਆਰਥੀ ਵਰਿੰਦਰ ਸਿੰਘ, ਦੂਜੇ ਨੰਬਰ ਤੇ ਮਨਪ੍ਰੀਤ ਸਿੰਘ, ਚੈਸਟ ਨੰਬਰ ਸਤਾਰਾਂ ਸਤਾਰਾਂ। ਇਹਨਾਂ ਜਿਹੜੇ ਜੇਤੂ ਵਿਦਿਆਰਥੀ ਨੇ, ਇਹਨਾਂ ਨੂੰ ਇੱਕ ਸਨਮਾਨ ਚਿੰਨ੍ਹ, ਦਸਤਾਰ ਤੇ ਨਗਦ ਇਨਾਮ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਮਨਪ੍ਰੀਤ ਸਿੰਘ ਤੇ ਪਹਿਲਾ ਸਥਾਨ ਚੈਸਟ ਨੰਬਰ ਅਠਾਰਾਂ ਜਸਕਰਨ ਸਿੰਘ। ਸਤਿ ਸ਼੍ਰੀ ਅਕਾਲ। ਇਸ ਤੋਂ ਬਾਅਦ ਦੋ ਵਿਸ਼ੇਸ਼ ਸਨਮਾਨ ਨੇ, ਕਨਸੋਲੇਸ਼ਨ ਪ੍ਰਾਈਜ਼ ਨੇ ਡਿਪਲੋਮਾ ਕੈਟਾਗਰੀ ਦੇ ਵਿੱਚ। ਪਹਿਲਾ ਹੈ ਟੈਗ ਨੰਬਰ ਪੰਜ ਗੁਰਵਿੰਦਰ ਸਿੰਘ ਤੇ ਦੂਜਾ ਟੈਗ ਨੰਬਰ ਅਠੱਤੀ ਹਰਕਿਸ਼ਨ ਸਿੰਘ। ਸਤਿ ਸ਼੍ਰੀ ਅਕਾਲ। ਸੋ ਜਿਹੜੇ ਕੌਂਸਲੇਸ਼ਨ ਵਾਲੇ ਜਿਹੜੇ ਦੋ ਵਿਦਿਆਰਥੀ ਨੇ, ਇਹਨਾਂ ਨੂੰ ਸਨਮਾਨ ਚਿੰਨ੍ਹ ਤੇ ਸਰਟੀਫਿਕੇਟ ਦੇ ਨਾਲ ਸਨਮਾਨਿਤ ਕੀਤਾ ਜਾਣਾ ਹੈ। ਇਸ ਤੋਂ ਬਾਅਦ ਸਾਡੇ ਕੋਲੇ, ਹਾਂਜੀ, ਸੋ ਜਿਹੜੇ ਡਿਪਲੋਮਾ ਕੈਟਾਗਰੀ ਦੇ ਪੰਜੇ ਵਿਦਿਆਰਥੀ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਇੱਥੇ ਬੈਠ ਕੇ ਗਰੁੱਪ ਫੋਟੋ ਕਰਵਾ ਲੈਣ। ਇਸੇ ਤਰ੍ਹਾਂ ਡਿਗਰੀ ਵਾਲਿਆਂ ਨੇ ਵੀ ਇੱਥੇ ਹੀ ਰਹਿਣਾ ਇਨਾਮ ਲੈਣ ਤੋਂ ਬਾਅਦ ਤੇ ਜਿਹੜੀ ਦਮਾਲੇ ਦੀ ਕੈਟਾਗਰੀ ਹੈ, ਉਹਨਾਂ ਨੇ ਵੀ ਇੱਥੇ ਹੀ ਖੜੇ ਰਹਿਣਾ ਇਨਾਮ ਲੈਣ ਤੋਂ ਬਾਅਦ।
ਦੱਸ ਰਹੇ ਅਸੀਂ ਵੀ ਤੁਹਾਨੂੰ ਯਾਦ ਕਰ ਸਕੀਏ। ਤੋ ਜਿੰਨੇ ਵੀ ਇੱਥੋਂ ਸਿਲੈਕਟ ਹੋ ਕੇ ਜਾਣਗੇ, ਔਰ ਦੂਸਰੇ ਨੂੰ ਵੀ ਇਹ ਬੇਨਤੀ ਹੈ ਕਿ ਕੋਈ ਗੱਲ ਨਹੀਂ, ਹਰ ਇੱਕ ਨੂੰ ਮੌਕਾ ਦਿੱਤਾ ਜਾਵੇਗਾ। ਅਸੀਂ ਕੋਈ ਪੈਸਾ ਕਮਾਉਣ ਦੇ ਲਈ ਇਹ ਪਿਕਚਰ ਨਹੀਂ ਬਣਾ ਰਹੇ, ਅਸੀਂ ਸਿਰਫ ਆਪਣੀ ਸਿੱਖੀ ਨੂੰ ਪ੍ਰਫੁੱਲਤ ਕਰਨ ਦੇ ਲਈ। ਜੋ ਸਿੱਖ ਪਹਿਲਾਂ ਵੀ ਦੱਸਿਆ, ਉਹ ਸਿੱਖ ਹੈ ਪੱਕਾ ਸਿੱਖ ਰਹੇ, ਜੋ ਹਿੰਦੂ ਹੈ ਪੱਕਾ ਹਿੰਦੂ ਰਹੇ, ਜੋ ਮੁਸਲਮਾਨ ਹੈ ਪੱਕਾ ਮੁਸਲਮਾਨ ਰਹੇ। ਅਸੀਂ ਇਹ ਜੋ ਧਰਮ ਦੇ ਆਧਾਰ ਤੇ ਔਰ ਸਾਡੇ ਜਿੰਨੀ ਵੀ ਆਪਾਂ ਇਹ ਫਿਲਮ ਬਣਾ ਰਹੇ ਹਾਂ ਅਠਾਰ੍ਹਵੀਂ ਸਦੀ ਦੀ, ਕਿਸ ਤਰ੍ਹਾਂ ਉਦੋਂ ਸਾਡੇ ਨਾਲ ਕੀ ਕੁਝ ਵਾਪਰਿਆ, ਕਿਸ ਤਰ੍ਹਾਂ ਸਿੰਘਾਂ ਨੇ ਜਾ ਕੇ ਉਹ, ਕਿਉਂਕਿ ਮੈਂ ਜ਼ਿਆਦਾ ਸਟੋਰੀ ਨਹੀਂ ਸੁਣਾਉਣੀ, ਕਿਉਂਕਿ ਫਿਰ ਜਦੋਂ ਇਹ ਮੂਵੀ ਬਣ ਕੇ ਤਿਆਰ ਹੋ ਜਾਵੇਗੀ ਉਸ ਟਾਈਮ ਸਾਨੂੰ ਸਾਰਿਆਂ ਨੂੰ ਪਤਾ ਲੱਗੇਗਾ ਕਿ ਹੋਰ ਵੀ ਤੁਸੀਂ ਧਾਰਮਿਕ ਫਿਲਮਾਂ ਦੇਖੀਆਂ ਹੋਣਗੀਆਂ, ਪਰ ਮੇਰਾ ਅਟਲ ਵਿਸ਼ਵਾਸ ਹੈ ਸਾਡੇ ਡਾਇਰੈਕਟਰ ਸਾਹਿਬ ਔਰ ਸਾਡੀ ਸਮੁੱਚੀ ਟੀਮ ਇਸ ਫਿਲਮ ਨੂੰ ਬਣਾਉਣ ਦੇ ਲਈ, ਲਿਖਣ ਦੇ ਲਈ ਤਕਰੀਬਨ ਡੇਢ ਸਾਲ ਲੱਗਿਆ। ਅਸੀਂ ਕੱਲੀ ਕੱਲੀ ਜੋ ਲਾਈਨ ਹੈ ਉਹ ਵੀ ਇੱਥੋਂ ਅਸੀਂ ਆਪਣੇ ਜਿੰਨੇ ਵੀ ਸਾਡੇ ਵੀਰ ਨੇ ਉਹਨਾਂ ਤੋਂ ਪੜ੍ਹਾਈ ਗਈ ਕਿ ਇਹਦੇ ਵਿੱਚ ਕੋਈ ਗਲਤ ਤਾਂ ਨਹੀਂ ਲਿਖਿਆ ਗਿਆ। ਸਭ ਤੋਂ ਵੱਡਾ ਧੰਨਵਾਦ ਹੈ ਪ੍ਰਿੰਸੀਪਲ ਸਹਿਜਪਾਲ ਜੀ ਦਾ ਔਰ ਸਾਡੇ ਸਤਿਕਾਰਯੋਗ ਮੇਰੇ ਪਰਮ ਪਿਆਰੇ ਮਿੱਤਰ ਜੋ ਇੱਥੇ ਦੇ ਸਟੂਡੈਂਟ ਰਹੇ ਨੇ, ਅੱਜ ਇੱਥੇ ਮੁੱਖ ਮਹਿਮਾਨ ਸਨ ਸਾਡੇ ਗੁਰਚਰਨ ਸਿੰਘ ਜੀ ਗਰੇਵਾਲ ਸਾਹਿਬ, ਉਹ ਵੀ ਇੱਥੇ ਆਏ ਸਨ ਔਰ ਸਾਡੀ ਸਮੁੱਚੀ ਟੀਮ ਜਿਨ੍ਹਾਂ ਦਾ ਮੈਂ ਕੋਟਾਨ ਕੋਟ ਧੰਨਵਾਦ ਕਰਦਾ ਹਾਂ। ਔਰ ਜਿੱਥੋਂ ਵੀ ਤੁਸੀਂ ਕੋਨੇ ਕੋਨੇ ਤੋਂ ਚੱਲ ਕੇ ਆਏ ਹੋ, ਤੁਹਾਡੇ ਮਨ ਦੇ ਬਲਬਲੇ, ਤੁਹਾਡੇ ਮਨ ਦਾ ਚਾਅ ਸੀ ਕਿ ਅਸੀਂ ਇੱਕ ਐਡੀਸ਼ਨ ਦਈਏ ਤਾਂ ਕਿ ਅਸੀਂ ਜਿਸ ਤੁਹਾਡੇ ਨਾਲ ਹੀ ਇਸ ਫਿਲਮ ਹੈ ਅਸੀਂ ਕਾਮਯਾਬ ਕਰਨੀ ਹੈ। ਹਰ ਨਵੇਂ ਇਨਸਾਨ ਨੂੰ, ਹਰ ਸਾਡੀ ਨਵੀਂ ਬੱਚੀ ਨੂੰ, ਹਰ ਨਵੇਂ ਸਾਡੇ ਵੀਰ ਨੂੰ ਅਸੀਂ ਇਹ ਮੌਕਾ ਦੇਣਾ ਚਾਹੁੰਦੇ ਹਾਂ। ਡਾਇਰੈਕਟਰ ਸਾਹਿਬ ਨੂੰ ਇਹੀ ਕਿਹਾ, ਸਾਡੇ ਪ੍ਰੋਫੈਸਰ ਸਾਹਿਬ ਬੈਠੇ ਨੇ G N E ਕਾਲਜ ਦੇ ਬੱਚੇ ਜਿਨ੍ਹਾਂ ਨੇ ਇੱਥੇ ਆਡੀਸ਼ਨ ਦਿੱਤਾ, ਤਾਂ ਅਸੀਂ ਇਹ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਕਿ ਸਾਡੀ ਜੋ ਟੀਮ ਹੈ ਇੱਕ ਪਰਿਵਾਰ ਦੀ ਤਰ੍ਹਾਂ ਵਿਚਰੇ। ਸੋ ਆਓ ਆਪਾਂ ਜਿੰਨੇ ਵੀ ਇੱਥੇ ਸਾਡੇ ਸਤਿਕਾਰਯੋਗ ਸਾਡੀਆਂ ਭੈਣਾਂ ਜਾਂ ਵੀਰ ਸਾਡੇ ਪਿੱਛੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਜਾਓ ਤਾਂ ਕਿ ਆਪਾਂ ਇੱਥੇ ਆ ਕਰਕੇ ਸਾਰੇ ਇਕੱਠੇ ਹੋ ਕਰਕੇ ਇੱਕ ਸਨੈਪ ਲਈਏ। ਤੁਸੀਂ ਵੀ ਆ ਜਾਓ।
ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅਗਲੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ Indian TV news Punjab.